ਸਵੇਰੇ ਉੱਠ ਕੇ ਖ਼ਬਰ ਪੜ੍ਹੀ ਦੀ ਆ ਨਾ, ਤੇ ਪਹਿਲੀ ਖ਼ਬਰਾਂ ਹੀ ਐਕਸੀਡੈਂਟ ਦੀਆਂ ਹੈਗੀਆਂ। ਕਿਸੇ ਦਾ ਪੂਰੇ ਦਾ ਪੂਰਾ ਪਰਿਵਾਰ ਉਜੜ ਗਿਆ, ਕਿਸੇ ਬੱਚੇ ਦੇ ਮਾਂ-ਪਿਓ ਨਹੀਂ ਰਹੇ ਤੇ ਕਿਸੇ ਮਾਂ-ਪਿਓ ਦਾ ਬੱਚਾ ਨਹੀਂ ਰਿਹਾ। ਬੜਾ ਹੀ ਦੁੱਖ ਹੁੰਦਾ, ਸੱਚੀ ਬਹੁਤ ਦੁੱਖ ਹੁੰਦਾ। ਸਾਡੇ ਅੱਗੇ ਤਾਂ ਜਦੋਂ ਏਦਾਂ ਦੀ ਕੋਈ ਖ਼ਬਰ ਆ ਜਾਏ ਨਾ, ਆਪਾਂ ਤੇ ਉਸੇ ਵਕਤ ਹੀ ਮਾਲਕ ਅੱਗੇ ਇਹੋ ਹੀ ਅਰਦਾਸ ਕਰੀਦੀ ਕਿ ਮਾਲਕਾ, ਸਾਰਿਆਂ ਦੇ ਮਾਂ-ਪਿਓ ਰਾਜੀ ਖੁਸ਼ੀ ਰਹਿਣ, ਕਿਸੇ ਦੇ ਮਾਂ-ਪਿਓ ਨੂੰ ਕਦੇ ਕੁਛ ਨਾ ਹੋਵੇ। ਸਵੇਰੇ ਜਦੋਂ ਉੱਠਣਾ ਨਾ, ਸਭ ਤੋਂ ਪਹਿਲੇ ਆਪਣੇ ਮਾਂ-ਪਿਓ ਦੇ ਪੈਰੀਂ ਹੱਥ ਲਾਣੇ ਆ। ਤੇ ਜਦੋਂ ਘਰੋਂ ਬਾਹਰ ਜਾਣਾ, ਭਾਵੇਂ ਤੁਸੀਂ ਗੱਡੀ ਚਲਾ ਰਹੇ ਹੋ, ਬਾਈਕ ਚਲਾ ਰਹੇ ਹੋ, ਕੁਛ ਵੀ, ਇਹੋ ਹੀ ਸੋਚ ਕੇ ਦਿਮਾਗ 'ਤੇ ਰੱਖਣਾ ਹੈ ਕਿ ਘਰ ਮੇਰਾ ਸਾਰੇ ਇੰਤਜ਼ਾਰ ਕਰ ਰਹੇ ਹੈ। ਸਾਰਾ ਘਰ ਤੁਹਾਡੇ ਤੇ ਨਿਰਭਰ ਜੇ, ਇਹ ਗੱਲ ਯਾਦ ਰੱਖਣਾ। ਇੱਕ ਜੀਵ ਵੀ ਘਰ ਦਾ ਤੁਰ ਪਵੇ ਨਾ, ਉਹਦੀ ਕਮੀ ਕੋਈ ਨਹੀਂ ਜੇ ਪੂਰੀ ਕਰ ਸਕਦਾ। ਇਸ ਲਈ ਆਰਾਮ ਨਾਲ ਚਲਾਇਆ ਕਰੋ ਤੇ ਦੂਜਿਆਂ ਦਾ ਵੀ ਨਾਲ ਹੀ ਸੋਚਿਆ ਕਰੋ। ਜਦੋਂ ਸੜਕ ਤੇ ਨਿਕਲਦੇ ਹੋ ਨਾ, ਇਹੋ ਹੀ ਸੋਚਿਆ ਕਰੋ ਕਿ ਕਿਸੇ ਦਾ ਪਰਿਵਾਰ ਹੀ ਜਾ ਰਿਹਾ। ਤੁਹਾਡੀ ਜਲਦਬਾਜ਼ੀ ਤੇ ਨਲਾਇਕੀ ਕਾਰਨ ਕਿਸੇ ਦਾ ਪੂਰੇ ਦਾ ਪੂਰਾ ਪਰਿਵਾਰ ਉਜੜ ਜਾਂਦਾ। ਕਮੀ ਨਹੀਂ ਜੇ ਤੁਸੀਂ ਪੂਰੀ ਕਰ ਸਕਦੇ। ਜਿਸ ਬੱਚੇ ਦੇ ਸਿਰ ਤੋਂ ਉਹਦੇ ਮਾਂ-ਪਿਓ ਦਾ ਸਾਇਆ ਉੱਠ ਗਿਆ, ਉੱਠ ਗਿਆ ਸਮਝੋ। ਉਹਨੂੰ ਮਾਂ-ਪਿਓ ਵਰਗਾ ਪਿਆਰ ਨਹੀਂ ਮਿਲਣਾ ਕਿਤੋਂ। ਸੋ ਧਿਆਨ ਰੱਖਿਆ ਕਰੋ, ਆਰਾਮ ਨਾਲ ਕਰੋ ਜਿਹੜਾ ਕੰਮ ਕਰਨਾ। ਤੁਹਾਡਾ ਪਰਿਵਾਰ ਤੁਹਾਡੇ ਲਈ ਸਭ ਤੋਂ ਵੱਡੀ ਤਾਕਤ ਹੈ। ਰੱਬ ਦੀ ਸਭ ਤੋਂ ਵੱਡੀ ਬਰਕਤ ਹੀ ਤੁਹਾਡੇ ਲਈ ਤੁਹਾਡਾ ਪਰਿਵਾਰ ਹੈ। ਇਹਦੇ ਤੋਂ ਵੱਡਾ ਸੁੱਖ ਤੁਹਾਡੇ ਲਈ ਕੁਛ ਨਹੀਂ ਹੈਗਾ ਜੇ। ਆਪਾਂ ਤਾਂ ਇਹੋ ਹੀ ਅਰਦਾਸ ਕਰਦੇ ਹਾਂ, ਸਾਰਿਆਂ ਦੇ ਘਰ ਪਰਿਵਾਰ ਰਾਜੀ ਖੁਸ਼ੀ ਵਸਦੇ ਰਹਿਣ, ਸੁੱਖ ਹੋਵੇ ਹਰ ਘਰ 'ਚ, ਕਦੇ ਕਿਸੇ ਪਰਿਵਾਰ ਦੇ ਬਿਮਾਰੀ ਨਾ ਆਵੇ, ਮਾਲਕ ਹਮੇਸ਼ਾ ਅੰਗ ਸੰਗ ਰਵੇ ਸਭ ਦੇ ਨਾਲ, ਸਭ ਦੀ ਝੋਲੀ ਖੈਰ ਪਾਵੇ।